ਮੱਲਾਂਵਾਲਾ ਖਾਸ ਵਿੱਚ ਆਦਿ ਧਰਮ ਸਮਾਜ ਆਦਰਸ਼ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਕੀਤੀ ਗਈ ਵਿਸ਼ੇਸ਼ ਮੀਟਿੰਗ। ਮੀਟਿੰਗ ਪ੍ਰਧਾਨ ਸ਼ਾਮ ਲਾਲ ਭੰਗੀ ਜੀ ਦੀ ਅਗਵਾਈ ਵਿੱਚ ਹੋਈ ਸੰਪੰਨ। ਜੀ ਹਾਂ, ਪ੍ਰਧਾਨ ਸ਼ਾਮ ਲਾਲ ਭੰਗੀ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਆਉਣ ਵਾਲੀ 14 ਅਪ੍ਰੈਲ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਇੱਕ ਵੱਡੀ ਤਾਦਾਦ ਦੇ ਵਿੱਚ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ। ਇਸ ਸਬੰਧ ਵਿੱਚ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ, ਆਦਿ ਧਰਮ ਗੁਰੂ ਦਰਸ਼ਨ ਰਤਨ ਰਾਵਣ ਜੀ ਨੇ ਇਸ ਯਾਤਰਾ ਨੂੰ ਗੌਰਵ ਯਾਤਰਾ ਦਾ ਨਾਮ ਦਿੱਤਾ ਹੈ। ਇਹ ਗੌਰਵ ਯਾਤਰਾ ਹਰ ਸਾਲ ਕੱਢੀ ਜਾਂਦੀ ਹੈ, ਇਸ ਸਾਲ ਵੀ ਵੱਡੀ ਗਿਣਤੀ ਦੇ ਵਿੱਚ ਕੱਢੀ ਜਾ ਰਹੀ ਹੈ। ਸ਼ਾਮ ਲਾਲ ਭੰਗੀ ਜੀ ਨੇ ਕਿਹਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਇਕੱਲੇ ਦਲਿਤਾਂ ਦੇ ਮਸੀਹਾ ਨਹੀਂ ਹਨ, ਹਰ ਵਰਗ ਦੇ ਮਸੀਹਾ ਹਨ। ਹਰ ਵਰਗ ਨੂੰ ਇਸ ਗੌਰਵ ਯਾਤਰਾ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਜਦੋਂ ਬਾਬਾ ਸਾਹਿਬ ਦਾ ਸੰਵਿਧਾਨ ਨਹੀਂ ਸੀ, ਸਾਡੇ ਲੋਕਾਂ ਦੀ ਹਾਲਤ ਜਾਨਵਰਾਂ ਤੋਂ ਵੀ ਬਦਤਰ ਸੀ। ਇਸ ਮੌਕੇ ਮੱਲਾਂਵਾਲਾ ਖਾਸ ਤੋਂ ਰਮੇਸ਼ ਅਟਵਾਲ ਨੇ ਗੱਲਬਾਤ ਕਰਦਿਆਂ ਅਪੀਲ ਕੀਤੀ ਕਿ ਮੱਲਾਂਵਾਲਾ ਤੋਂ ਵੱਧ ਚੜ੍ਹ ਕੇ ਸੰਗਤਾਂ ਨੂੰ ਨਾਲ ਲੈ ਕੇ ਇਸ ਗੌਰਵ ਯਾਤਰਾ ਦਾ ਹਿੱਸਾ ਬਣਿਆ ਜਾਵੇ। ਉਹਨਾਂ ਕਿਹਾ ਕਿ ਇਹ 14 ਅਪ੍ਰੈਲ ਵਾਲੇ ਦਿਨ ਗੌਰਵ ਯਾਤਰਾ ਕੱਢੀ ਜਾ ਰਹੀ ਹੈ। ਇਹ ਗੌਰਵ ਯਾਤਰਾ ਫਿਰੋਜ਼ਪੁਰ ਕੈਂਟ ਸ੍ਰਿਸ਼ਟੀਕਰਤਾ ਵਾਲਮੀਕੀ ਮੰਦਿਰ ਤੋਂ ਸ਼ੁਰੂ ਕਰ ਬਾਜ਼ਾਰਾਂ ਵਿੱਚੋਂ ਪਰਿਕਰਮਾ ਕਰਦੀ ਹੋਈ ਸ੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਸੰਪੰਨ ਕੀਤੀ ਜਾਵੇਗੀ। ਦੇਖੋ ਇਸ ਮੌਕੇ ਦੀਆਂ ਖਾਸ ਤਸਵੀਰਾਂ। ਇਸ ਮੌਕੇ ਸ਼ਾਮ ਲਾਲ ਭੰਗੀ ਅਤੇ ਰਮੇਸ਼ ਅਟਵਾਲ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕੀ ਕਿਹਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ।
ਹਾਂਜੀ ਸਰ, ਅੱਜ ਮੀਟਿੰਗ ਕੀਤੀ ਗਈ ਮੱਲਾਂ ਵਾਲੇ ਦੇ ਵਿੱਚ, ਕੀ ਸੰਬੰਧ ਦੇ ਵਿੱਚ ਮੀਟਿੰਗ ਸੀ ਜੀ?
ਮੈਂ ਸ਼ਾਮ ਲਾਲ ਭੰਗੀ, ਆਦਿ ਧਰਮ ਸਮਾਜ ਤੋਂ ਇੱਕ ਛੋਟਾ ਜਿਹਾ ਸਿਪਾਹੀ। ਅੱਜ ਬਾਬਾ ਸਾਹਿਬ ਜੀ ਦੇ ਜਨਮ ਦਿਨ ਨੂੰ ਲੈ ਕੇ, ਉਹ ਜਨਮ ਦਿਨ ਜਿਸ ਨੂੰ ਸਾਡੇ ਧਰਮਦੂਤ ਸ਼ੁਕਰਾਚਾਰਿਆ ਦਰਸ਼ਨ ਰਤਨ ਰਾਵਣ ਸਾਹਿਬ ਨੇ ਨਾਮ ਦਿੱਤਾ ਮੁਕਤੀ ਪਰਵ ਦਾ, ਉਹਨਾਂ ਦੇ ਉਸੇ ਮੁਕਤੀ ਪਰਵ ਨੂੰ ਲੈ ਕੇ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਮੈਂ ਹਰੇਕ ਤਹਿਸੀਲ ਦੇ ਵਿੱਚ ਔਰ ਹਰੇਕ ਪਿੰਡ ਦੇ ਵਿੱਚ ਔਰ ਹਰੇਕ ਗਲੀ ਮੁਹੱਲੇ ਦੇ ਵਿੱਚ ਜਾ ਕੇ ਇਸ ਗੱਲ ਦਾ ਮੈਸੇਜ ਲਾ ਰਿਹਾ ਕਿ ਜਿਹੜਾ ਬਾਬਾ ਸਾਹਿਬ ਦੇ ਜਨਮ ਦਿਨ ਨੂੰ ਮੁਕਤੀ ਪਰਵ ਦਾ ਨਾਮ ਦਿੱਤਾ ਹੈ 14 ਅਪ੍ਰੈਲ ਨੂੰ, ਉਸ ਮੁਕਤੀ ਪਰਵ ਦੇ ਉੱਤੇ ਅਸੀਂ ਇੱਕ ਬਾਈਕ ਰੈਲੀ ਕੱਢਦੇ ਹਾਂ। ਔਰ ਉਸ ਬਾਈਕ ਰੈਲੀ ਦਾ ਜਿਹੜਾ ਨਾਮ ਹੈ, ਉਹ ਵੀ ਸਾਡੇ ਧਰਮਦੂਤ ਰਾਵਣ ਸਾਹਿਬ ਜੀ ਨੇ ਉਹਨੂੰ ਨਾਮ ਦਿੱਤਾ ਗੌਰਵ ਯਾਤਰਾ। ਔਰ ਉਸ ਗੌਰਵ ਯਾਤਰਾ ਦਾ ਮੈਸੇਜ ਲੈ ਕੇ ਅੱਜ ਅਸੀਂ ਮੱਲਾਂ ਵਾਲੇ ਜਿਹੜੀ ਸਾਡੀ ਟੀਮ ਆਦਿ ਧਰਮ ਸਮਾਜ ਤੋਂ, ਜਿਹਨੂੰ ਪੂਰੀ ਦੇਖ ਰੇਖ ਜਿਹੜੀ ਉਹਦੀ ਆ ਸਾਡੇ ਰਮੇਸ਼ ਅਟਵਾਲ ਜੀ ਕਰਦੇ ਆ, ਔਰ ਰਮੇਸ਼ ਅਟਵਾਲ ਜੀ ਕੋਲ ਇਹ ਮੈਸੇਜ ਲੈ ਕੇ ਆਏ ਸੀਗੇ ਧਰਮਦੂਤ ਰਾਵਣ ਸਾਹਿਬ ਦਾ, ਉਸ ਗੌਰਵ ਯਾਤਰਾ ਦਾ, ਕਿ ਇਸ ਗੌਰਵ ਯਾਤਰਾ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਹਿੱਸਾ ਲਈਏ, ਤਾਂ ਕਿ ਜੇ ਬਾਬਾ ਸਾਹਿਬ ਦੇ ਮੁਕਤੀ ਪਰਵ ਦਾ ਜਿਹੜਾ ਮੈਸੇਜ ਹੈ, ਉਹ ਭਾਰਤ ਦੇ ਹਰ ਵਿਅਕਤੀ ਤੱਕ ਪਹੁੰਚਣਾ ਚਾਹੀਦਾ, ਕਿਉਂਕਿ ਉਹਨਾਂ ਦਾ ਜਿਹੜਾ ਇਹ ਸੰਘਰਸ਼ ਹੈ ਪੂਰੇ ਜੀਵਨ ਦਾ, ਕਿ ਇਕੱਲੇ ਭਾਰਤ ਦੇ ਦਲਿਤਾਂ ਦਾ ਨਹੀਂ, ਭਾਰਤ ਦੇ ਜਿੰਨੇ ਵੀ ਧਰਮ ਦੇ ਲੋਕ ਰਹਿੰਦੇ ਆ, ਚਾਹੇ ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਆ, ਬਾਬਾ ਸਾਹਿਬ ਨੇ ਹਰ ਧਰਮ ਦੇ ਵਿਅਕਤੀ ਨੂੰ ਔਰ ਹਰ ਧਰਮ ਨੂੰ ਬਰਾਬਰ ਦੇ ਨਜ਼ਰ ਨਾਲ ਦੇਖਦੇ ਹੋਏ ਭਾਰਤ ਦਾ ਸੰਵਿਧਾਨ ਲਿਖਿਆ। ਔਰ ਉਹਦੇ ਵਿੱਚ ਵਿਸ਼ੇਸ਼ ਤੌਰ 'ਤੇ ਅਸੀਂ ਇਸ ਕਰਕੇ ਗੱਲ ਕਰਦੇ ਹਾਂ ਕਿ ਬਾਬਾ ਸਾਹਿਬ ਦੇ ਸੰਵਿਧਾਨ ਤੋਂ ਪਹਿਲਾਂ ਸਾਡੀ ਜਿਹੜੀ ਜ਼ਿੰਦਗੀ ਸੀ, ਉਹ ਜਾਨਵਰਾਂ ਤੋਂ ਵੀ ਜ਼ਿਆਦਾ ਕਿਤੇ ਜਾ ਕੇ ਬਦਤਰ ਸੀਗੀ, ਕਿ ਇੱਕ ਤਲਾਬ ਦੇ ਉੱਤੇ ਇੱਕ ਕੁੱਤਾ ਤਾਂ ਪਾਣੀ ਪੀ ਸਕਦਾ, ਪਰ ਲੇਕਿਨ ਜਿਹੜਾ ਭਾਰਤ ਦਾ ਦਲਿਤ ਆ, ਉਹ ਪਾਣੀ ਨਹੀਂ ਪੀ ਸਕਦਾ। ਬਾਬਾ ਸਾਹਿਬ ਨੇ ਇਹ ਸਾਰੀਆਂ ਸਾਡੇ ਦੁੱਖਾਂ ਦਾ ਜਿਹੜਾ ਹੱਲ ਹੈ, ਉਹ ਭਾਰਤ ਦਾ ਸੰਵਿਧਾਨ ਲਿਖ ਕੇ ਕੀਤਾ। ਔਰ ਮੇਰੇ ਨਾਲ ਜਿਹੜੀ ਫਿਰੋਜ਼ਪੁਰ ਕੈਂਟ ਤੋਂ ਸਾਡੀ ਆਦਿ ਧਰਮ ਸਮਾਜ ਦੀ ਟੀਮ ਹੈ, ਮੁਕੇਸ਼ ਮੇਘਨਾਥ ਜੀ, ਸਾਡੇ ਸਰਪੰਚ ਸਾਹਿਬ, ਇੱਧਰੋਂ ਮੁੰਡਾ ਸਾਡਾ ਨਾਲ ਖੜ੍ਹਾ ਨੀਰਜ ਜੀ, ਸਾਡੇ ਜੱਸਾ ਜੀ, ਇਹ ਆਦਿ ਧਰਮ ਸਮਾਜ ਦੀ ਪੂਰੀ ਕੈਂਟ ਦੀ ਇੱਕ ਟੀਮ ਹੈ। ਔਰ ਇਹ ਇੱਕ ਉਹ ਮਜ਼ਬੂਤ ਟੀਮ ਹੈ ਜਿਸ ਦੇ ਵਿੱਚ ਅਗਰ ਮੈਂ ਇਹਨਾਂ ਨੂੰ ਕੋਈ ਮੈਸੇਜ ਨਾ ਵੀ ਲਾਵਾਂ, ਇਹ ਪੂਰੀ ਉਸ ਦੀ ਦੇਖ ਰੇਖ ਕਰਦੇ ਆ। ਔਰ ਮੇਰੇ ਤੋਂ ਬਿਨਾਂ ਵੀ ਜਿਹੜੀਆਂ ਮੇਰੇ 'ਚ ਗੱਲਾਂ ਰਹਿ ਜਾਣ ਕੰਮ ਦੀਆਂ, ਵੀ ਮੈਂ ਇਹਨਾਂ ਨੂੰ ਮੈਸੇਜ ਨਾ ਲਾ ਸਕਾਂ ਜਾਂ ਮੈਂ ਕੋਈ ਗੱਲ ਨਾ ਕਰ ਸਕਾਂ ਜਾਂ ਮੈਂ ਕੋਈ ਗੱਲ ਭੁੱਲ ਜਾਵਾਂ, ਇਹ ਇੰਨੀ ਕੁ ਕੈਂਟ ਦੀ ਜਿਹੜੀ ਆਦਰਸ਼ ਦੀ ਟੀਮ ਹੈ ਵੀ ਉਹ ਧਰਮ ਦੇ ਪ੍ਰਤੀ ਜਾਣਕਾਰੀ ਹੈ, ਇਤਿਹਾਸ ਦੇ ਪ੍ਰਤੀ ਜਾਣਕਾਰੀ ਹੈ, ਇਹ ਉਸ ਨੂੰ ਬਾਖੂਬੀ ਨਿਭਾਉਂਦੇ ਆ।
ਹਾਂਜੀ ਸਰ, ਅੱਜ ਮੀਟਿੰਗ ਕੀਤੀ ਗਈ ਮੱਲਾਂ ਵਾਲੇ ਦੇ ਵਿੱਚ, ਕੀ ਸਾਂਝਾ ਕਰੋਗੇ ਵਾਰਤਾਲਾਪ?
ਇਹ ਜੀ ਉਸ ਮਹਾਨ ਪੁਰਸ਼ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਨਮ ਦਿਵਸ ਦੇ ਸਬੰਧ ਵਿੱਚ ਜੋ ਸਾਨੂੰ ਰਾਵਣ ਸਾਹਿਬ ਦਾ ਆਦੇਸ਼ ਸੀਗਾ ਕਿ ਉਸ ਨੂੰ ਧੂਮ-ਧਾਮ ਨਾਲ ਮਨਾਉਣਾ ਹੈ, ਉਸ ਦੇ ਸਬੰਧ ਵਿੱਚ ਮੱਲਾਂ ਵਾਲੇ ਵਿੱਚ ਮੀਟਿੰਗ ਕੀਤੀ ਗਈ ਜੀ।
ਮੈਸੇਜ ਕੀ ਦਿਓਗੇ ਇਲਾਕਾ ਨੂੰ?
ਮੈਸੇਜ ਇਹੀ ਦਿਆਂਗੇ ਜੀ, ਬਾਬਾ ਸਾਹਿਬ ਅੰਬੇਡਕਰ ਇਕੱਲੇ ਵਾਲਮੀਕੀਆਂ ਦੇ ਨਹੀਂ, ਬਾਬਾ ਸਾਹਿਬ ਅੰਬੇਡਕਰ ਪੂਰੇ ਦੇਸ਼ ਦੇ ਨੇ, ਪੂਰੇ ਦਲਿਤ ਸਮਾਜ ਦੇ ਨੇ, ਪੂਰੇ ਜਨਰਲ ਸਮਾਜ ਦੇ ਨੇ ਔਰ ਸਭ ਨੂੰ ਵੱਧ ਚੜ੍ਹ ਕੇ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਵਸ ਮਨਾਉਣਾ ਚਾਹੀਦਾ ਹੈ।
ਜੀ, 14 ਨੂੰ ਜਿਹੜਾ ਪ੍ਰੋਗਰਾਮ ਕਰ ਰਹੇ ਹੋ ਤੁਸੀਂ, ਉਸ ਦਾ ਸੱਦਾ ਪੱਤਰ ਕਿਸ ਤਰ੍ਹਾਂ ਹੈਗਾ, ਕਿਸ ਤਰ੍ਹਾਂ ਸਟਾਰਟਿੰਗ ਹੋਊਗੀ, ਕਿੱਥੇ ਜਾ ਕੇ ਸੰਪੰਨ ਹੋਊਗਾ?
ਇਹ ਜੀ ਫਿਰੋਜ਼ਪੁਰ ਵਾਲਮੀਕੀ ਚੌਂਕ ਤੋਂ ਸ਼ੁਰੂ ਕੀਤੀ ਜਾਏਗੀ ਯਾਤਰਾ, ਮੋਟਰਸਾਈਕਲ ਗੌਰਵ ਯਾਤਰਾ ਕੀਤੀ ਜਾਏਗੀ ਔਰ ਕੈਂਟ ਵਿੱਚ ਰਵਿਦਾਸ ਮੰਦਿਰ ਜਾ ਕੇ ਸਮਾਪਤ ਹੋਵੇਗੀ।
ਮੱਲਾਂ ਵਾਲੇ ਦੇ ਜਿਹੜੇ ਨਿਵਾਸੀ ਹੈਗੇ ਨੇ ਆਸ-ਪਾਸ ਦੇ, ਉਹ ਕਿੱਥੇ ਇਕੱਤਰ ਹੋਣਗੇ?
ਉਹ ਜੀ ਅਸੀਂ ਮੱਲਾਂ ਵਾਲੇ ਕਮਲ ਵਾਲੇ ਚੌਂਕ 'ਚ ਇਕੱਠੇ ਹੋਵਾਂਗੇ ਔਰ ਇੱਥੋਂ ਪੂਰੀ ਟੀਮ ਇਕੱਠੀ ਹੋ ਕੇ ਤੇ ਫਿਰੋਜ਼ਪੁਰ ਨੂੰ ਕੂਚ ਕਰੇਗੀ ਜੀ।
ਜੀ, ਧੰਨਵਾਦ।